ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਦਿੱਤੀ ਇਮਾਨਦਾਰੀ ਦੀ ਮਿਸਾਲ। ਲੇਡੀਜ਼ ਪਰਸ ਚੰਡੀਗੜ੍ਹ ਚੌਂਕ 'ਚ ਡਿੱਗਿਆ ਹੋਇਆ ਕੀਤਾ ਅਸਲ ਮਾਲਕ ਹਵਾਲੇ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਵਿਖੇ ਟ੍ਰੈਫਿਕ ਇੰਚਾਰਜ ਜਸਵਿੰਦਰ ਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਏਐਸਆਈ ਪੁਲਿਸ ਮੁਲਾਜ਼ਮ ਬਤੌਰ ਚੰਡੀਗੜ੍ਹ ਚੌਂਕ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਸੀ ਅਤੇ ਉਸ ਨੂੰ ਇੱਕ ਵਿਅਕਤੀ ਨੇ ਦੱਸਿਆ ਕਿ ਚੰਡੀਗੜ੍ਹ ਚੌਂਕ 'ਚ ਇੱਕ ਲੇਡੀਜ਼ ਪਰਸ ਡਿੱਗਿਆ ਹੋਇਆ ਹੈ। ਜਦੋਂ ਪਰਸ ਦੇ ਵਿੱਚ ਖੋਲ੍ਹਿਆ ਤਾਂ ਉਸ ਦੇ ਡਾਕੂਮੈਂਟ ਅਤੇ 6000 ਰੁਪਈਆ ਸੀ। ਉਸ ਡਾਕੂਮੈਂਟ ਦੇ ਵਿੱਚ ਫੋਨ ਨੰਬਰ ਪਤਾ ਕਰਕੇ ਉਸ ਲੇਡੀਜ਼ ਨੂੰ ਉਹਦਾ ਪਰਸ ਚੰਡੀਗੜ੍ਹ ਚੌਂਕ ਨਵਾਂਸ਼ਹਿਰ ਵਿਖੇ ਵਾਪਸ ਕੀਤਾ ਗਿਆ। ਆਓ ਦੇਖਦੇ ਹਾਂ ਇਸ ਮੌਕੇ ਤੇ ਟ੍ਰੈਫਿਕ ਇੰਚਾਰਜ ਜਸਵਿੰਦਰ ਪਾਲ ਸਿੰਘ ਕੀ ਕਹਿੰਦੇ ਹਨ। ਵਿਸ਼ੇਸ਼ ਰਿਪੋਰਟ, ਨਵਾਂਸ਼ਹਿਰ।
ਸਾਡੇ ਏਐਸਆਈ ਚੰਦਰਪਾਲ ਜੀ, ਜੋ ਚੰਡੀਗੜ੍ਹ ਚੌਂਕ ਵਿੱਚ ਡਿਊਟੀ ਕਰਦੇ ਆ, ਇਹਨਾਂ ਨੂੰ ਕਿਸੇ ਰਾਹਗੀਰ ਨੇ ਦੱਸਿਆ ਕਿ ਇੱਕ ਲੇਡੀ ਪਰਸ ਪਰੇ ਪਿਆ ਆ ਤੇ ਜਿਹੜਾ ਇਹ ਨਹੀਂ ਪਤਾ ਉਹ ਕਿਸਦਾ ਆ। ਇਹਨਾਂ ਨੇ ਉਹ ਜਾ ਕੇ ਲੇਡੀ ਪਰਸ ਮੌਕੇ ਤੋਂ ਆਪਣੇ ਚੱਕਿਆ, ਚੁੱਕ ਕੇ ਆਪਣੇ ਕਬਜ਼ੇ 'ਚ ਲਿਆ, ਚੈੱਕ ਕੀਤਾ, ਜਿਹਦੇ ਵਿੱਚ ਕਾਫੀ ਪੈਸੇ ਤੇ ਕਾਗਜ਼ਾਤ ਸੀਗੇ।
6000।
ਤੇ ਉਹਨਾਂ ਨੂੰ ਉਹਦੇ ਵਿੱਚੋਂ ਉਹਨਾਂ ਦਾ ਸੰਪਰਕ ਨੰਬਰ ਲੈ ਕੇ ਉਹਨਾਂ ਦਾ ਤਾਲਮੇਲ ਕੀਤਾ, ਜੋ ਉਹ ਫੋਨ ਤੇ ਮੀਆਂ ਬੀਬੀ ਇੱਥੇ ਚੌਂਕ ਵਿੱਚ ਆ ਗਏ।
ਥੋੜੇ ਜਿਹੇ ਚਿਰ ਬਾਅਦ ਆਪੇ ਆ ਗਏ।
ਤੇ ਜਿਨ੍ਹਾਂ ਨੂੰ ਫਿਰ ਉੱਥੇ ਮੌਕੇ ਤੇ ਉਹਨਾਂ ਨੂੰ ਸਾਰਾ ਪਰਸ ਚੈੱਕ ਕਰਾ ਕੇ ਉਹਨਾਂ ਦੇ ਹਵਾਲੇ ਕੀਤਾ ਤੇ ਉਹਨਾਂ ਦੇ ਡਾਕੂਮੈਂਟ ਵਿੱਚ ਸਾਰੇ ਪੈਸੇ ਪੂਰੇ ਸਨ। ਤੇ ਜਿਹੜੀ ਉਹ ਬੀਬੀ ਦਾ ਨਾਂ ਸੀਗਾ ਕੁਲਦੀਪ ਕੌਰ ਤੇ ਪਿੰਡ ਬਰਨਾਲਾ ਦੇ ਰਹਿਣ ਵਾਲੇ ਸੀ, ਨਾਲ ਉਹਨਾਂ ਦੇ ਹਸਬੈਂਡ ਸੀਗੇ। ਤੇ ਉਹਨਾਂ ਨੇ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਜਿੱਥੇ ਲੋਕ ਪੁਲਿਸ ਦੀਆਂ ਹੋਰ ਊਣਤਾਈਆਂ ਦੇਖਦੇ ਰਹਿੰਦੇ ਆ, ਵੀ ਸਾਨੂੰ ਅੱਜ ਪੂਰਾ ਵਿਸ਼ਵਾਸ ਆ ਕਿ ਪੁਲਿਸ ਨੇ ਪੂਰਾ ਇਮਾਨਦਾਰੀ ਨਾਲ ਕੰਮ ਕੀਤਾ, ਕਰ ਵੀ ਰਹੀ ਆ, ਤੇ ਸਾਡਾ ਪੂਰਾ ਸਮਾਨ ਸਾਨੂੰ ਪੁਲਿਸ ਨੇ ਵਾਪਸ ਕੀਤਾ ਤੇ ਉਹਨੇ ਸਾਰੀ ਪੁਲਿਸ ਦਾ ਧੰਨਵਾਦ ਕੀਤਾ।
ਪੈਸੇ ਕਿੰਨੇ ਕੁ ਸੀਗੇ ਉਹਦੇ 'ਚ?
6000।
ਕਰੀਬ 6000 ਰੁਪਏ ਸੀਗਾ ਉਹਨਾਂ ਦਾ ਪੂਰਾ। ਉਹਨਾਂ ਨੇ ਗਿਣੇ, ਆਪਣੇ ਕਾਗਜ਼ ਪੱਤਰ ਉਹਨਾਂ ਨੇ ਚੈੱਕ ਕੀਤੇ ਪੂਰੇ ਆਪਣੇ ਉਹਨਾਂ ਨੇ, ਤੇ ਉਹਨਾਂ ਨੇ ਫਿਰ ਚੈੱਕ ਕਰਕੇ ਸਾਨੂੰ ਦੱਸਿਆ ਵੀ ਸਾਡੇ ਬਿਲਕੁਲ ਠੀਕ ਆ ਸਾਰੇ ਕਾਗਜ਼।